ਸੋ ਪਰਮੇਸ਼ਵਰ ਦਾ ਬਹੁਤ ਸ਼ੁਕਰ ਹੈ ਕਿ ਪਰਮੇਸ਼ਵਰ ਨੇ ਅੱਜ ਦਾ ਦਿਨ ਸਾਨੂੰ ਦਿਖਾ ਲਿਆ, ਪਿਛਲੇ ਦਿਨਾਂ ਦੇ ਵਿੱਚ ਸੰਭਾਲ ਕੇ ਰੱਖਿਆ, ਸਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ। ਔਰ ਮੈਨੂੰ ਯਕੀਨ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਪਰਮੇਸ਼ਵਰ ਤੁਹਾਡੀ ਹਰ ਜ਼ਰੂਰਤ ਨੂੰ ਪੂਰਾ ਕਰੂਗੇ, ਸਗੋਂ ਰੀਝਾਂ ਨੂੰ ਵੀ ਪੂਰਾ ਕਰੂਗੇ। ਆਮੀਨ। ਸੋ ਪਰਮੇਸ਼ਵਰ ਦੀ ਵਡਿਆਈ ਹੋਵੇ। ਕੱਲ ਨੂੰ 15 ਅਗਸਤ ਆ, ਆਜ਼ਾਦੀ ਦਿਹਾੜਾ, ਤੇ ਤੁਹਾਨੂੰ ਸਾਰਿਆਂ ਨੂੰ ਆਨਲਾਈਨ ਤੇ ਆਫਲਾਈਨ ਜਿੰਨੇ ਵੀ ਮਸੀਹ ਦੇ ਪ੍ਰੇਮੀ ਆ, ਸਾਰਿਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮੇਸ਼ਵਰ ਸਾਡੇ ਦੇਸ਼ ਦੀ, ਦੇਸ਼ ਦੇ ਹਰੇਕ ਨਾਗਰਿਕ ਦੀ ਇਹ ਆਜ਼ਾਦੀ ਹਮੇਸ਼ਾ ਤੀਕਰ ਬਣਾ ਕੇ ਰੱਖੇ, ਬਰਕਰਾਰ ਰਹੇ ਯਿਸੂ ਮਸੀਹ ਦੇ ਨਾਮ 'ਚ। ਪਰਮੇਸ਼ਵਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਬਹੁਤ ਚੰਗੀ ਸਿਹਤ, ਲੰਮਾ ਜੀਵਨ ਤੇ ਸਹੀ ਫੈਸਲੇ ਲੈਣ ਦਾ ਸਾਮਰਥ ਬਖਸ਼ਿਸ਼ ਕਰਨ। ਪਰਮੇਸ਼ਵਰ ਦਾ ਕਿਰਪਾ ਵਾਲਾ ਹੱਥ ਹਮੇਸ਼ਾ ਸਾਡੇ ਦੇਸ਼ ਦੇ ਰਾਸ਼ਟਰਪਤੀ ਦੇ ਨਾਲ, ਪ੍ਰਧਾਨ ਮੰਤਰੀ ਦੇ ਨਾਲ ਤੇ ਪਰਮੇਸ਼ਵਰ ਦੇ ਠਹਿਰਾਏ ਹੋਏ ਹਰੇਕ ਪਾਤਸ਼ਾਹ ਦੇ ਨਾਲ ਹੋਵੇ ਯਿਸੂ ਮਸੀਹ ਦੇ ਨਾਮ 'ਚ। ਔਰ ਸਾਡੀ ਦਿਲ ਤੋਂ ਦੁਆ ਆ ਕਿ ਪਰਮੇਸ਼ਵਰ ਦੀ ਪਾਕ ਹਜ਼ੂਰੀ, ਪਰਮੇਸ਼ਵਰ ਦਾ ਬਚਾਉਣ ਵਾਲਾ ਹੱਥ ਸਾਡੇ ਦੇਸ਼ ਦੀ ਸੈਨਾ ਦੇ ਨਾਲ ਹੋਵੇ ਔਰ ਆਉਣ ਵਾਲੇ ਕਸ਼ਟਦਾਇਕ ਸਮੇਂ ਦੇ ਵਿੱਚੋਂ ਪਰਮੇਸ਼ਵਰ ਸਾਡੀ ਸੈਨਾ ਨੂੰ ਫਤਿਹ ਦੇ ਕੇ ਬਾਹਰ ਕੱਢੇ ਔਰ ਸਾਡੇ ਦੇਸ਼ ਦਾ ਤਿਰੰਗਾ ਸਦਾ ਹੀ ਸ਼ਾਨ ਦੇ ਨਾਲ ਝੂਲਦਾ ਰਵੇ। ਹਾਲੇਲੂਇਆ। ਸੋ ਆਪਣੇ ਘਰਾਂ ਦੇ ਵਿੱਚ ਹਮੇਸ਼ਾ ਦੇਸ਼ ਦੇ ਲਈ ਪ੍ਰਾਰਥਨਾ ਕਰਦੇ ਰਹਿਣਾ ਬਹੁਤ ਜ਼ਰੂਰੀ ਆ, ਕਿਉਂਕਿ ਅਸੀਂ ਜਿਸ ਦੇਸ਼ ਦੇ ਵਾਸੀ ਆ, ਸਾਡਾ ਇਹ ਫਰਜ਼ ਬਣਦਾ ਆ ਸਾਡੇ ਦੇਸ਼ ਦੇ ਪ੍ਰਤੀ ਕਿ ਅਸੀਂ ਪੂਰੀ ਵਫਾਦਾਰੀ ਦੇ ਨਾਲ ਆਪਣੇ ਦੇਸ਼ ਦੇ ਵਿੱਚ ਇੱਕ ਚੰਗੇ ਨਾਗਰਿਕ ਵਾਲਾ ਜੀਵਨ ਜੀਏ, ਆਪਣੇ ਦੇਸ਼ ਦੀ ਸੁੱਖ ਮੰਗੀਏ ਪਰਮੇਸ਼ਵਰ ਦੇ ਕੋਲੋਂ, ਔਰ ਜੋ ਵਿਵਸਥਾ ਸਾਡੇ ਦੇਸ਼ ਦੀ ਠਹਿਰਾਈ ਗਈ ਹੈ ਉਸ ਲਾਅ ਨੂੰ ਵੀ ਅਸੀਂ ਫੋਲੋ ਕਰੀਏ। ਹਾਲੇਲੂਇਆ। ਜੇ ਆਪਾਂ ਸਤਸੰਗ ਵਿੱਚ ਆਉਂਦੇ ਆ, ਅਸੀਂ ਇਹ ਕਹਿੰਦੇ ਆ ਕਿ ਅਸੀਂ ਪਰਮੇਸ਼ਵਰ ਦੇ ਨਾਲ ਬਹੁਤ ਪ੍ਰੇਮ ਕਰਦੇ ਆ, ਪਰ ਜੇ ਅਸੀਂ ਆਪਣੇ ਦੇਸ਼ ਦੇ ਕਾਨੂੰਨ ਨੂੰ ਨਹੀਂ ਮੰਨਦੇ, ਤੁਹਾਨੂੰ ਪਤਾ ਆਪਾਂ ਪਰਮੇਸ਼ਵਰ ਦੇ ਦਿੱਤੇ ਕਾਨੂੰਨ ਨੂੰ ਵੀ ਫਿਰ ਤੋੜਦੇ ਹਾਂ, ਕਿਉਂਕਿ ਪਵਿੱਤਰ ਬਾਈਬਲ ਦੇ ਵਿੱਚ ਸਾਨੂੰ ਇਹ ਵੀ ਹੁਕਮ ਦਿੱਤਾ ਗਿਆ ਆ ਕਿ ਜੋ ਕਾਨੂੰਨ, ਜੋ ਵਿਵਸਥਾ ਤੁਹਾਡੇ ਉੱਤੇ ਠਹਿਰਾਈਆਂ ਗਈਆਂ, ਤੁਸੀਂ ਉਹਨੂੰ ਜਿਹੜਾ ਆ ਅਧੀਨਗੀ ਦੇ ਨਾਲ ਸਵੀਕਾਰ ਕਰੋ। ਆਪਣੇ ਜੋ ਵੀ ਤੁਹਾਡੇ ਉੱਤੇ ਵਿਵਸਥਾ ਠਹਿਰਾਈ ਗਈ ਆ, ਲਾਅ ਠਹਿਰਾਇਆ ਗਿਆ ਆ, ਤੁਸੀਂ ਉਸ ਲਾਅ ਨੂੰ ਫੋਲੋ ਕਰਨਾ ਆ। ਹਾਲੇਲੂਇਆ। ਸੋ ਜੇ ਤੁਸੀਂ ਵਾਕਿਆ ਹੀ ਪਰਮੇਸ਼ਵਰ ਦੇ ਨਾਲ ਪ੍ਰੇਮ ਕਰਦੇ ਆ ਤਾਂ ਤੁਸੀਂ ਜ਼ਰੂਰ ਆਪਣੇ ਦੇਸ਼ ਦੇ ਪ੍ਰਤੀ, ਆਪਣੇ ਦੇਸ਼ ਦੇ ਪਾਤਸ਼ਾਹ ਦੇ ਪ੍ਰਤੀ, ਆਪਣੇ ਦੇਸ਼ ਦੇ ਲਾਅ ਦੇ ਪ੍ਰਤੀ ਵੀ ਜਿਹੜਾ ਆ ਉਹ ਆਪਣੇ ਕਰਤੱਵ ਨੂੰ ਜਿਹੜਾ ਆ ਉਹ ਪੂਰਾ ਕਰੋਗੇ। ਹਾਲੇਲੂਇਆ। ਔਰ ਹਮੇਸ਼ਾ ਹਮੇਸ਼ਾ ਆਪਣੇ ਦੇਸ਼ ਦੇ ਲਈ ਕੁਝ ਵੀ ਚੰਗਾ ਕਰਨ ਦੇ ਲਈ ਤਿਆਰ ਰਹੋ।
ਔਰ ਪਿਛਲੇ 3-4 ਸਾਲਾਂ ਤੋਂ ਮੈਂ ਬਹੁਤ ਹੀ ਸਟੂਡੈਂਟਸ ਨੂੰ, ਨੌਜਵਾਨਾਂ ਨੂੰ ਇਹ ਗੱਲ ਕਹਿੰਦੀ ਆਈ ਹਾਂ ਕਿ ਪਲੀਜ਼ ਆਪਣਾ ਦੇਸ਼ ਛੱਡ ਕੇ ਬਾਹਰ ਨਾ ਦੌੜੋ, ਕਿਉਂਕਿ ਸਾਡੇ ਦੇਸ਼ ਦਾ ਸੁਨਹਿਰਾ ਸਮਾਂ ਸ਼ੁਰੂ ਹੋ ਚੁੱਕਿਆ ਆ ਔਰ ਤੁਸੀਂ ਬਾਹਰ ਜਾ ਕੇ ਪਛਤਾਓਗੇ ਕਿ ਉਹੀ ਪੈਸਾ ਕਾਸ਼ ਅਸੀਂ ਆਪਣੇ ਦੇਸ਼ ਦੇ ਵਿੱਚ ਇਨਵੈਸਟ ਕੀਤਾ ਹੁੰਦਾ ਤੇ ਅਸੀਂ ਬਹੁਤ ਖੁਸ਼ ਹੋਣਾ ਸੀਗਾ। ਅੱਜ ਫਿਰ ਤੋਂ ਮੈਂ ਇਸ ਆਜ਼ਾਦੀ ਦਿਹਾੜੇ ਦੇ ਸਮੇਂ ਦੇ ਵਿੱਚ ਮਾਤਾ ਪਿਤਾ ਨੂੰ ਔਰ ਨੌਜਵਾਨਾਂ ਨੂੰ ਇਹ ਕਵਾਂਗੀ ਕਿ ਪਲੀਜ਼ ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਭਾਰਤ ਵਿੱਚ ਰਹਿ ਕੇ ਹੀ ਸਫਲ ਹੋਣ ਦੇ ਲਈ ਜਿਹੜਾ ਆ ਉਤਸ਼ਾਹਿਤ ਕਰੋ, ਕਿਉਂਕਿ ਬਹੁਤ ਜਲਦ ਭਾਰਤ ਜਿਹੜਾ ਆ ਉਹ ਇੱਕ ਮਹਾਨ ਸ਼ਕਤੀ ਦੇ ਰੂਪ ਵਿੱਚ ਉੱਭਰਨ ਵਾਲਾ ਆ। ਉਹ ਮਹਾਨ ਸ਼ਕਤੀ ਦੇ ਰਸਤੇ ਉੱਤੇ ਚੱਲ ਪਿਆ ਆ ਔਰ ਪੂਰੀ ਦੁਨੀਆ ਦੇ ਵਿੱਚ ਇਹਦਾ ਡੰਕਾ ਬੋਲੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਸੱਚੀ ਪੂਰੀ ਦੁਨੀਆ ਪ੍ਰਾਊਡ ਫੀਲ ਕਰੇਗੀ ਇੰਡੀਅਨਸ ਦੇ ਉੱਤੇ, ਇੰਡੀਆ ਦੇ ਉੱਤੇ। ਇਹ ਸੱਚੀ ਗੱਲ ਆ, ਬਹੁਤ ਸਾਰੇ ਲੋਕੀ ਖੁੱਲੀਆਂ ਅੱਖਾਂ ਦੇ ਨਾਲ ਦੇਖਣਗੇ। ਔਰ ਸੱਚੀ ਬਹੁਤ ਸਾਰੇ ਲੋਕ ਜਿਹੜੇ ਆਪਣੇ ਦੇਸ਼ ਨੂੰ ਛੱਡ ਕੇ ਬਾਹਰ ਚਲੇ ਗਏ, ਉਹਨਾਂ ਦੀਆਂ ਉਂਗਲਾਂ ਦੰਦਾਂ ਹੇਠ ਆ ਜਾਣਗੀਆਂ ਕਿ ਅਸੀਂ ਕੀ ਕੀਤਾ ਆ। ਤੇ ਮੈਂ ਫਿਰ ਤੋਂ ਦੇਸ਼ ਦੇ ਨੌਜਵਾਨਾਂ ਨੂੰ ਕਹੂੰਗੀ ਕਿ ਆਪਣਾ ਦੇਸ਼ ਛੱਡ ਕੇ ਬਾਹਰ ਨਾ ਨੱਠੋ, ਆਪਣੇ ਦੇਸ਼ ਦੇ ਵਿੱਚ ਰਹਿ ਕੇ ਕੁਛ ਕਰਨ ਦੀ ਯੋਜਨਾ ਬਣਾਓ, ਕੋਈ ਚੰਗੇ ਕੰਮ ਕਰਨ ਦੀ ਯੋਜਨਾ ਬਣਾਓ, ਕਿਉਂਕਿ ਪਰਮੇਸ਼ਵਰ ਨੇ ਤੁਹਾਨੂੰ ਕਿਸੇ ਮਕਸਦ ਦੇ ਲਈ ਇਸ ਦੇਸ਼ ਦੇ ਵਿੱਚ ਰੱਖਿਆ ਆ। ਔਰ ਮੈਨੂੰ ਯਕੀਨ ਆ ਕਿ ਪਰਮੇਸ਼ਵਰ ਦੀਆਂ ਯੋਜਨਾਵਾਂ ਸਾਡੇ ਜੀਵਨ ਦੇ ਵਿੱਚ ਭਲਾਈ ਦੀਆਂ ਆ, ਲਾਭ ਦੀਆਂ ਆ ਔਰ ਚੰਗੇ ਭਵਿੱਖ ਦੀਆਂ ਆ। ਹਾਲੇਲੂਇਆ। ਜੋ ਇੰਡੀਆ ਨੇ ਪ੍ਰਪੇਅਰ ਕਰ ਲਿਆ ਆ ਨਾ ਦੁਨੀਆ ਦੇ ਵਿੱਚ, ਦੁਨੀਆ ਨੂੰ ਚੌਂਕਾਉਣ ਵਾਸਤੇ, ਉਹ ਅਜੇ ਰਿਵੀਲ ਨਹੀਂ ਕੀਤਾ, ਅਜੇ ਜ਼ਾਹਿਰ ਨਹੀਂ ਕੀਤਾ। ਪਰ ਜੇ ਇਸ ਦਿਨ ਜੋ ਇੰਡੀਆ ਨੇ ਹਾਸਲ ਕਰ ਲਿਆ, ਜੋ ਇੰਡੀਆ ਨੇ ਤਰੱਕੀ ਕਰ ਲਈ ਔਰ ਜੋ ਚੀਜ਼ਾਂ ਇੰਡੀਆ ਨੇ ਪੈਦਾ ਕਰ ਲਈਆਂ, ਬਣਾ ਲਈਆਂ, ਜਿਨ੍ਹਾਂ ਦੇ ਉੱਤੇ ਮੁਹਾਰਤ ਹਾਸਲ ਕਰ ਲਈ, ਜੇ ਇਸ ਦਿਨ ਉਹਦੇ ਉੱਤੋਂ ਪਰਦਾ ਚੱਕਿਆ ਜਾਣਾ ਆ ਨਾ, ਸੱਚੀ ਇੱਕ ਇੱਕ ਇੰਡੀਆ ਦਾ ਨਾਗਰਿਕ ਮਾਣ ਮਹਿਸੂਸ ਕਰੂਗਾ ਕਿ ਮੈਂ ਇੰਡੀਅਨ ਆ। ਹਾਲੇਲੂਇਆ। ਸੋ ਕਦੀ ਵੀ ਆਪਣੇ ਦੇਸ਼ ਦੇ ਵਿਰੁੱਧ ਬੋਲਣਾ ਨਹੀਂ। ਬਹੁਤ ਲੋਕੀ ਜਦੋਂ ਵਿਦੇਸ਼ਾਂ ਦੇ ਵੱਲ ਝਾਤੀ ਮਾਰਦੇ ਆ ਤੇ ਫਿਰ ਆਪਣੇ ਦੇਸ਼ ਦੀ ਤੁਲਨਾ ਕਰਦੇ ਆ ਔਰ ਆਪਣੇ ਦੇਸ਼ ਦੇ ਵਿਰੁੱਧ ਵਿੱਚ ਬਹੁਤ ਚੀਜ਼ਾਂ ਬੋਲਦੇ ਆ। ਆਪਣੇ ਕਦੀ ਮੁੱਖ ਮੰਤਰੀ ਦੇ ਵਿਰੁੱਧ, ਕਦੀ ਪ੍ਰਧਾਨ ਮੰਤਰੀ ਦੇ ਵਿਰੁੱਧ ਬਹੁਤ ਚੀਜ਼ਾਂ ਬੋਲਦੇ ਆ। ਉਹਨਾਂ ਨੂੰ ਲੱਗਦਾ ਕਿ ਜਿੰਨੀ ਮਹਿੰਗਾਈ ਹੋ ਗਈ ਆ, ਸਾਰੀ ਮੋਦੀ ਸਾਹਿਬ ਨੇ ਕਰ ਦਿੱਤੀ ਆ। ਪਰ ਜੇ ਸੱਚੀ ਤੁਸੀਂ ਦੁਨੀਆ ਦੀ ਜਾਣਕਾਰੀ ਰੱਖੋ ਤਾਂ ਇਹ ਮਹਿੰਗਾਈ ਪੂਰੀ ਦੁਨੀਆ ਦੇ ਵਿੱਚ ਆ।
ਪਰ ਮੈਂ ਤੁਹਾਨੂੰ ਦੱਸ ਦਿਆਂ, ਕਿਉਂਕਿ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਦੁਨੀਆ ਦਾ ਚੱਕਰ ਲਗਾਉਣ ਦਾ ਜਿਹੜਾ ਮੌਕਾ ਆ, ਉਹ ਮਿਲਦਾ ਰਹਿੰਦਾ ਆ ਪਰਮੇਸ਼ਵਰ ਦੀ ਦਾਸੀ ਨੂੰ। ਜਿੰਨੇ ਸੌਖੇ ਆਪਾਂ ਇੰਡੀਆ ਦੇ ਵਿੱਚ ਆ ਨਾ, ਇੰਨੇ ਸੌਖੇ ਬਾਕੀ ਦੇਸ਼ਾਂ ਦੇ ਲੋਕੀ ਨਹੀਂ ਆ। ਉਹ ਬੱਚੇ ਜਿਹੜੇ ਇੱਥੋਂ ਜਿੱਦ ਕਰਕੇ ਗਏ ਆ, ਜਾਂ ਮੈਨੂੰ ਨਹੀਂ ਪਤਾ ਕਿਸ ਹਿਸਾਬ ਦੇ ਨਾਲ ਗਏ ਆ, ਉਹਨਾਂ ਦੇ ਵਿੱਚੋਂ ਅਕਤੂਬਰ ਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਮੈਨੂੰ ਮਿਲੇ ਉੱਥੇ, ਜ਼ਰੂਰ ਅੱਜ ਦੇ ਵੀ ਇਸ ਲਾਈਵ ਸੈਸ਼ਨ ਨੂੰ ਉਹ ਦੇਖ ਰਹੇ ਹੋਣਗੇ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਪਾਸਟਰ ਜੀ, ਆਪਾਂ ਤੁਹਾਡਾ ਲਾਈਵ ਸੈਸ਼ਨ ਦੇਖਦੇ ਆ ਔਰ ਸੱਚੀ ਸਾਨੂੰ ਰਿਗਰੈਟ ਫੀਲ ਹੁੰਦਾ ਕਿ ਅਸੀਂ ਇਹ ਗੱਲ ਸੁਣੀ ਵੀ ਸੀ ਕਿ ਤੁਸੀਂ ਕਿਹਾ ਸੀ ਨਾ ਜਾਓ ਆਪਣੇ ਮੁਲਕ ਨੂੰ ਛੱਡ ਕੇ ਬਾਹਰ, ਪਰ ਫਿਰ ਵੀ ਅਸੀਂ ਆਏ। ਤੁਹਾਨੂੰ ਪਤਾ ਅਕਤੂਬਰ ਦੇ ਵਿੱਚ ਬਹੁਤ ਸਾਰੇ ਸਟੂਡੈਂਟ ਜਿਹੜੇ ਆ ਉਹ ਇੰਡੀਆ ਨੂੰ ਵਾਪਸ ਆ ਰਹੇ ਆ, ਤੇ ਸੱਚੀ ਮੈਂ ਤੇ ਉਹਨਾਂ ਦਾ ਦਿਲ ਤੋਂ ਸਵਾਗਤ ਕਰਦੀ ਆ ਜਿਹੜੇ ਵਾਪਸ ਆ ਰਹੇ ਆਪਣੇ ਦੇਸ਼ ਦੇ ਵਿੱਚ। ਪਰਮੇਸ਼ਵਰ ਉਹਨਾਂ ਨੂੰ ਇਸ ਦੇਸ਼ ਦੇ ਵਿੱਚ ਕਾਮਯਾਬੀ ਬਖਸ਼ਣ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਉੱਥੇ ਬੱਚਿਆਂ ਦੇ ਕਿੰਨੇ ਜ਼ਿਆਦਾ ਬੁਰੇ ਹਾਲਾਤ ਆ, ਇੰਨੇ ਜ਼ਿਆਦਾ ਬੁਰੇ ਹਾਲਾਤ ਆ ਕਿ ਉਹਨਾਂ ਨੂੰ ਸਮਝ ਨਹੀਂ ਆਉਂਦੀ ਅਸੀਂ ਆਪਣੀਆਂ ਫੀਸਾਂ ਤਾਰੀਏ, ਬੇਸਮੈਂਟ ਵਿੱਚ ਜਿੱਥੇ ਰਹਿ ਰਹੇ ਉਹਦਾ ਅਸੀਂ ਕਿਰਾਇਆ ਪੂਰਾ ਕਰੀਏ, ਜਾਂ ਗਰੋਸਰੀ ਖਰੀਦੀਏ ਕਿ ਰਾਸ਼ਨ ਪਾਣੀ ਖਰੀਦੀਏ। ਕੰਮ ਉਹਨਾਂ ਬੱਚਿਆਂ ਨੂੰ ਮਿਲ ਨਹੀਂ ਰਿਹਾ। ਪੀਆਰ ਦੀ ਲੈਟਰ ਜਿਹੜੀ LMIA ਉਹਨਾਂ ਨੂੰ ਚਾਹੀਦੀ, ਉਹ ਨਹੀਂ ਮਿਲ ਰਹੀ ਤਾਂ ਜੋ ਪੀਆਰ ਅਪਲਾਈ ਕਰ ਸਕਣ। ਔਰ ਸੱਚੀ ਪਿੱਛੇ ਉਹਨਾਂ ਨੂੰ ਇੰਨਾ ਸਟ੍ਰੈਸ ਦਿੱਤਾ ਜਾਂਦਾ ਕਿ ਅਸੀਂ ਤੁਹਾਡੇ ਤੇ ਇੰਨੇ ਪੈਸੇ ਲਾ ਕੇ ਭੇਜਿਆ ਆ, ਜਿਨ੍ਹਾਂ ਤੋਂ ਪੈਸੇ ਫੜੇ ਉਹ ਸਤਾਉਣ ਡਏ ਆ ਤੇ ਤੁਸੀਂ ਸਾਨੂੰ ਪੈਸੇ ਭੇਜੋ। ਔਰ ਉਹ ਇਸ ਸਟ੍ਰੈਸ ਤੋਂ ਬਚਣ ਦੇ ਮਾਰੇ ਕਈ ਵਾਰੀ ਆਪਣੇ ਪੇਰੈਂਟਸ ਦੇ ਨਾਲ ਗੱਲ ਨਹੀਂ ਕਰਦੇ, ਉਹਨਾਂ ਨੂੰ ਉਹਨਾਂ ਨੇ ਬਲੌਕ ਵਿੱਚ ਪਾਤਾ। ਔਰ ਇੱਥੇ ਬੈਠੇ ਪੇਰੈਂਟਸ ਨੂੰ ਲੱਗਦਾ ਕਿ ਉਹਨਾਂ ਦੇ ਬੱਚੇ ਉੱਥੇ ਅਯਾਸ਼ੀਆਂ ਕਰ ਰਹੇ ਆ, ਤਾਂ ਕਰਕੇ ਉਹਨਾਂ ਦੇ ਨਾਲ ਗੱਲ ਨਹੀਂ ਕਰਦੇ। ਪਰ ਅਸਲ ਵਿੱਚ ਉਹ ਸਟ੍ਰੈਸ ਜਿਹੜਾ ਉਹਨਾਂ ਦੇ ਉੱਤੇ ਉੱਥੇ ਆ ਔਰ ਉਹ ਸਟ੍ਰੈਸ ਜੋ ਪੇਰੈਂਟਸ ਦੇ ਵੱਲੋਂ ਦਿੱਤਾ ਜਾ ਰਿਹਾ, ਉਸ ਸਟ੍ਰੈਸ ਤੋਂ ਬਚਣ ਦੇ ਮਾਰੇ ਉਹ ਪਿੱਛੇ ਕਾਲ ਨਹੀਂ ਕਰਦੇ। ਉੱਥੇ ਬੱਚਿਆਂ ਨੇ ਨਸ਼ੇ ਕਰਨੇ ਸ਼ੁਰੂ ਕਰ ਦਿੱਤੇ ਆ ਤਾਂ ਜੋ ਵੱਧ ਤੋਂ ਵੱਧ ਆਪਣੇ ਸਰੀਰ ਦਾ ਜ਼ੋਰ ਲਾ ਸਕਣ, ਤਾਂ ਜੋ ਵੱਧ ਤੋਂ ਵੱਧ ਉਹ ਆਪਣੇ ਦਿਮਾਗ ਨੂੰ ਸੁੰਨ ਰੱਖ ਸਕਣ। ਔਰ ਬੁਰੀਆਂ ਬੁਰੀਆਂ ਹਾਲਾਤਾਂ ਦੇ ਵਿੱਚ ਆ ਔਰ ਬੁਰੇ ਕੰਮਾਂ ਦੇ ਵਿੱਚ ਪੈ ਕੇ ਆਪਣੇ ਖਰਚੇ ਪੂਰੇ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕਰ ਰਹੇ ਆ। ਸੱਚੀ ਉੱਥੇ ਬਹੁਤ ਜ਼ਿਆਦਾ ਬੁਰੇ ਹਾਲਾਤ ਆ ਔਰ ਪੂਰਾ ਰਿਸੈਸ਼ਨ ਦਾ ਸਮਾਂ ਉੱਥੇ ਚੱਲ ਰਿਹਾ ਆ, ਤੰਗੀ ਦਾ ਸਮਾਂ ਉੱਥੇ ਚੱਲ ਰਿਹਾ ਆ, ਨੌਕਰੀਆਂ ਦੀ ਬੁਰੀ ਹਾਲਤ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ, ਮੈਂ ਅਮਰੀਕਾ ਦੇ ਵਿੱਚ ਗਈ ਸੀਗੀ ਤੇ ਉੱਥੇ ਇੰਨੇ ਜ਼ਿਆਦਾ ਲੋਕਾਂ ਨੂੰ ਨੌਕਰੀਆਂ ਤੋਂ ਕੱਢ ਦਿੱਤਾ ਗਿਆ। ਤੁਸੀਂ ਵੀ ਰੋਜ਼ ਨਿਊਜ਼ ਦੇ ਵਿੱਚ ਸੁਣਦੇ ਹੋਵੋਗੇ, ਪੜ੍ਹਦੇ ਹੋਵੋਗੇ ਕਿ ਹੋਰ ਵੀ ਬਹੁਤ ਸਾਰੇ ਲੋਕਾਂ ਨੂੰ ਨੌਕਰੀਆਂ ਤੋਂ ਕੱਢਿਆ ਜਾਣ ਵਾਲਾ ਆ, ਜਿਨ੍ਹਾਂ ਨੂੰ ਆਰਡਰਸ ਮਿਲ ਚੁੱਕੇ ਆ। ਵੱਡੀਆਂ ਵੱਡੀਆਂ ਫੈਕਟਰੀਆਂ ਬੰਦ ਹੋ ਚੁੱਕੀਆਂ। Do you believe ਕਿ ਮੈਂ ਏਅਰਪੋਰਟ ਤੇ ਗਈ ਔਰ 10 ਕੰਪਿਊਟਰਸ ਦੇ ਪਿੱਛੇ ਸਿਰਫ ਇੱਕ ਕੰਪਿਊਟਰ ਕੰਮ ਕਰ ਰਿਹਾ ਸੀ।
ਔਰ ਉਸ ਏਅਰਪੋਰਟ ਦੇ ਉੱਤੇ ਮੁਸ਼ਕਿਲ ਦੇ ਨਾਲ ਜਿਸ ਟਰਮੀਨਲ ਤੇ ਮੈਂ ਸੀ, ਮਸੀਂ 5-6 ਜਣੇ ਵਰਕਰ ਜਿਹੜੇ ਸੀਗੇ ਉਹ ਉੱਥੇ ਸੀਗੇ। ਔਰ ਉੱਥੇ ਦੇ ਹੀ ਸਿਟੀਜ਼ਨ ਜਿਹੜੇ ਮੈਨੂੰ ਚੜਾਉਣ ਵਾਸਤੇ ਗਏ ਸੀ, ਲੈਣ ਵਾਸਤੇ ਗਏ ਸੀ, ਉਹ ਦੇਖ ਕੇ ਹੈਰਾਨ ਸੀ ਕਿ ਸਾਡਾ ਹੀ ਮੁਲਕ ਆ ਕਿ ਇੱਥੇ ਕੋਈ ਸੁਣਨ ਵਾਸਤੇ ਕੋਈ EMPLOYE ਹੈ ਨਹੀਂ, ਕੋਈ ਹੈਲਪ ਕਰਨ ਵਾਸਤੇ ਕੋਈ ਹੈਲਪਰ ਹੈ ਨਹੀਂ। ਹੋਟਲਸ ਦੇ ਵਿੱਚੋਂ ਜਿੱਥੇ ਮੈਂ ਸਟੇ ਕੀਤਾ, ਹੋਟਲਸ ਦੇ ਵਿੱਚ ਵੀ ਸਟਾਫ ਦੀ ਇੰਨੀ ਸ਼ਾਰਟੇਜ ਸੀਗੀ ਕਿ ਉਹਨਾਂ ਦੇ ਕੋਲੇ ਲਗੇਜ ਪਿਕ ਕਰਕੇ ਕਿਸੇ ਨੂੰ ਰੂਮ ਤੱਕ ਛੱਡਣ ਜਾਣ ਦੇ ਲਈ ਵੀ ਸਟਾਫ ਜਿਹੜਾ ਆ ਉਹ ਨਹੀਂ ਸੀਗਾ। ਇੰਨਾ ਜ਼ਿਆਦਾ ਨੌਕਰੀਆਂ ਜਿਹੜੀਆਂ ਆ ਬਾਹਰ ਘਟਾ ਦਿੱਤੀਆਂ ਗਈਆਂ ਆ ਔਰ ਉਹਦੀ ਜਗ੍ਹਾ ਤੇ ਉੱਥੇ ਸਾਰੀਆਂ ਚੀਜ਼ਾਂ ਨੂੰ ਜਿਹੜਾ ਆ ਉਹ ਰੋਬੋਟਿਕ ਕੀਤਾ ਜਾ ਰਿਹਾ ਆ, ਆਟੋਮੈਟਿਕ ਤੇ ਲਾਇਆ ਜਾ ਰਿਹਾ ਆ ਸਾਰੀਆਂ ਚੀਜ਼ਾਂ ਨੂੰ। ਔਰ ਤੁਸੀਂ ਸੋਚੋ ਕਿ ਤੁਸੀਂ ਇੱਥੋਂ 40-40 ਲੱਖ, 60-60 ਲੱਖ ਰੁਪਇਆ ਲਗਾ ਕੇ ਬਾਹਰ ਭੇਜ ਰਹੇ ਹੋ ਬੱਚਿਆਂ ਨੂੰ ਔਰ ਉੱਥੇ ਨੌਕਰੀਆਂ ਦੀ ਕੋਈ ਵੀ ਉਮੀਦ ਹੀ ਨਹੀਂ ਆ। ਬਹੁਤ ਸਾਰੇ ਇਲੀਗਲ ਤਰੀਕੇ ਦੇ ਨਾਲ ਜੌਬਸ ਕਰ ਰਹੇ ਆ, ਜਿਨ੍ਹਾਂ ਦੀ ਜਾਨ ਹਮੇਸ਼ਾ ਮੁੱਠੀ ਦੇ ਵਿੱਚ ਰਹਿੰਦੀ ਆ ਕਿ ਅੱਜ ਫੜੇ ਤੇ ਅੱਜ ਵਾਪਸ ਭੇਜਿਆ, ਅੱਜ ਫੜੇ ਗਏ ਤੇ ਅੱਜ ਵਾਪਸ ਭੇਜਿਆ। ਤੇ ਉਹਨਾਂ ਨੂੰ ਸਮਝ ਨਹੀਂ ਲੱਗ ਰਹੀ ਕਿ ਚੋਰੀ ਕੰਮ ਤੱਕ ਪਹੁੰਚਣਾ ਕਿਵੇਂ ਆ, ਕਿਉਂਕਿ ਉੱਥੇ ਫੜੋ ਫੜਾਈ ਦਾ ਕੰਮ ਪੂਰੇ ਜ਼ੋਰ ਤੇ ਚੱਲ ਰਿਹਾ ਆ। ਅਰੇ ਕੋਈ ਨਵੀਂ ਗੱਲ ਨਹੀਂ ਆ, ਇਹ ਪਰਮੇਸ਼ਵਰ ਦੇ ਆਤਮਾ ਤੋਂ ਆਪਣੇ ਉੱਤੇ ਬਹੁਤ ਸਾਲਾਂ ਤੋਂ ਪਹਿਲਾਂ ਤੋਂ ਹੀ, 3-4 ਸਾਲ ਪਹਿਲਾਂ ਤੋਂ ਹੀ ਜ਼ਾਹਿਰ ਕਰ ਦਿੱਤਾ ਗਿਆ ਸੀਗਾ ਔਰ ਇਹਦੀ ਮੁਨਾਦੀ ਵੀ ਕੀਤੀ ਜਾ ਰਹੀ ਸੀ, ਪਰ ਫਿਰ ਵੀ ਬਹੁਤ ਸਾਰੇ ਲੋਕਾਂ ਨੇ ਰਿਸਕ ਲਿਆ। ਪਰ ਅੱਜ ਫਿਰ ਤੋਂ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਆ, ਕੋਈ ਵੀ ਦੇਸ਼ ਜਿਹੜਾ ਆ ਨਾ, ਉਹ ਦੇਸ਼ ਦੇ ਨੌਜਵਾਨਾਂ ਦੇ ਨਾਲ ਹੀ ਹੁੰਦਾ। ਅਗਰ ਤੁਸੀਂ ਚਾਹੁੰਦੇ ਆ ਕਿ ਸਾਡਾ ਦੇਸ਼ ਤਰੱਕੀ ਕਰੇ, ਤੇ ਦੇਸ਼ ਨੇ ਮਿੱਟੀ ਦੇ ਸਿਰ ਤੇ ਤਰੱਕੀ ਨਹੀਂ ਕਰਨੀ, ਦੇਸ਼ ਨੇ ਆਪਣੇ ਲੋਕਾਂ ਦੇ ਸਿਰ ਤੇ ਤਰੱਕੀ ਕਰਨੀ ਆ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ। 12 ਕਰਾ ਕੇ ਤੁਸੀਂ ਬੱਚਿਆਂ ਨੂੰ ਬਾਹਰ ਭੇਜ ਰਹੇ ਹੋ, ਇਹ ਕੋਈ ਅਕਲ ਵਾਲੀ ਗੱਲ ਨਹੀਂ ਆ। ਤੁਸੀਂ ਸੋਚੋ, ਅੱਗੇ ਉਹਨਾਂ ਕੋਲੇ ਫੀਸਾਂ ਤਾਰਨ ਦੇ ਲਈ ਪੈਸੇ ਨਹੀਂ ਹੁੰਦੇ, ਜਿਸ ਲਈ ਉਹ ਕੋਰਸ ਨੂੰ ਅੱਧ ਵਿੱਚ ਛੱਡ ਦਿੰਦੇ ਆ। ਤੇ ਜਦੋਂ ਉਹਨਾਂ ਦੀ ਪੜ੍ਹਾਈ ਪੂਰੀ ਨਹੀਂ ਹੁੰਦੀ, ਉਹ ਕੋਈ ਉੱਥੇ ਵਾਈਟ ਕਾਲਰ ਜੌਬ ਨਹੀਂ ਕਰਦੇ, ਡਰਟੀ ਜੌਬਸ ਉਹ ਕਰ ਰਹੇ, ਗੰਦੀਆਂ ਗੰਦੀਆਂ ਨੌਕਰੀਆਂ ਉਹ ਕਰ ਰਹੇ ਆ ਉੱਥੇ। ਔਰ ਜਦੋਂ ਉਹਨਾਂ ਦੇ ਕੋਲੇ ਕੋਈ ਪੜ੍ਹਾਈ ਨਹੀਂ ਹੋਊਗੀ ਤੇ ਬਿਨਾਂ ਪੜ੍ਹਾਈ ਦੇ ਕੋਈ ਭਵਿੱਖ ਨਹੀਂ ਆ ਉਹਨਾਂ ਦੇ ਕੋਲੇ। ਇਸ ਲਈ ਮੈਂ ਤੁਹਾਨੂੰ ਜ਼ਰੂਰ ਕਹਾਂਗੀ ਕਿ ਆਪਣੇ ਬੱਚਿਆਂ ਨੂੰ ਮੋਟੀਵੇਟ ਕਰੋ ਕਿ ਉਹ ਐਡਵੋਕੇਟ ਬਣਨ, ਡਾਕਟਰ ਬਣਨ, IPS ਅਧਿਕਾਰੀ ਬਣਨ। ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ ਇਸੇ ਦੇਸ਼ ਦੇ ਵਿੱਚ ਰੱਖ ਕੇ ਪੜ੍ਹਾਈ ਕਰਵਾਓ, ਕਿਉਂਕਿ ਇਸ ਦੇਸ਼ ਦੇ ਬਜਟ ਜਿਹੜੇ ਆ ਉਹ ਤੁਸੀਂ ਅਫੋਰਡ ਕਰ ਸਕਦੇ ਹੋ। ਰੁਪਈਆਂ ਵਿੱਚ ਪੇ ਕਰਨਾ ਸਾਨੂੰ ਸੌਖਾ ਆ ਡਾਲਰਸ ਦੇ ਵਿੱਚ ਪੇ ਕਰਨ ਦੇ ਨਾਲੋਂ। ਔਰ ਤੁਸੀਂ ਸੋਚਦੇ ਹੋਵੋਗੇ ਇਹ ਕੋਈ ਪ੍ਰਚਾਰ ਆ। ਤੁਸੀਂ ਇੱਥੇ ਆਉਂਦੇ ਹੋ, ਤੁਹਾਨੂੰ ਦੱਸਣਾ ਸਾਡੀ ਜ਼ਿੰਮੇਵਾਰੀ ਆ।
ਔਰ ਅਸੀਂ ਵੀ ਇਸ ਦੇਸ਼ ਦੇ ਨਾਗਰਿਕ ਆ, ਸਾਡਾ ਇਸ ਦੇਸ਼ ਦੇ ਨਾਲ ਪੂਰਾ ਪਿਆਰ ਆ। ਇਸ ਲਈ ਅਸੀਂ ਚਾਹੁੰਦੇ ਆ ਕਿ ਇਸ ਦੇਸ਼ ਦਾ ਹਰੇਕ ਨੌਜਵਾਨ ਜਿਹੜਾ ਆ ਉਹ ਆਪਣੇ ਦੇਸ਼ ਦੇ ਵਿੱਚ ਰਹਿ ਕੇ ਤਰੱਕੀ ਕਰੇ। ਤੁਸੀਂ ਇੱਥੇ ਕਾਰੋਬਾਰ ਖੋਲੋ, ਹਰ ਰੋਜ਼ ਪਰਮੇਸ਼ਵਰ ਦੇ ਕੋਲੋਂ ਆਪਣੇ ਦੇਸ਼ ਦੀ ਸਲਾਮਤੀ ਮੰਗੋ, ਆਪਣੇ ਘਰ ਦੀ, ਆਪਣੇ ਪਰਿਵਾਰ ਦੀ, ਆਪਣੇ ਜੀਵਨ ਦੀ ਸਲਾਮਤੀ ਮੰਗੋ। ਔਰ ਤੁਸੀਂ ਦੇਖਿਓ, ਵਚਨ ਦੇ ਵਿੱਚ ਲਿਖਿਆ ਹੈ, ਕਹਿੰਦਾ ਮੈਂ ਬੀਆਬਾਨ ਵਿੱਚ ਨਦੀਆਂ ਵਹਾ ਦਿਆਂਗਾ ਤੇ ਉਜਾੜਾਂ ਵਿੱਚ ਤੁਹਾਡੇ ਲਈ ਰਾਹ ਬਣਾਵਾਂਗਾ ਔਰ ਇੱਕ ਅਜਿਹਾ ਕੰਮ ਕਰਾਂਗਾ ਜਿਹੜਾ ਤੁਹਾਨੂੰ ਹੁਣੇ ਹੀ ਨਜ਼ਰ ਆਏਗਾ। ਹਾਲੇਲੂਇਆ। ਤਾਂ ਤੁਸੀਂ ਜਿੱਥੇ ਵੀ ਹੋ, ਤੁਸੀਂ ਇਹ ਨਾ ਸੋਚੋ ਇੱਥੇ ਕੁਝ ਹੋ ਹੀ ਨਹੀਂ ਸਕਦਾ, ਇੱਥੇ ਕੁਝ ਬਣ ਹੀ ਨਹੀਂ ਸਕਦਾ। ਜੇ ਤੁਸੀਂ ਵਫਾਦਾਰ ਹੋ ਤਾਂ ਤੁਹਾਡੇ ਲਈ ਇੱਥੇ ਹੀ ਸਾਰਾ ਕੁਝ ਹੋਏਗਾ। ਇੱਥੇ ਹੀ ਪਰਮੇਸ਼ਵਰ ਤੁਹਾਨੂੰ ਮੁਹੱਈਆ ਵੀ ਕਰਨਗੇ, ਤੁਹਾਡੇ ਸੁਪਨਿਆਂ ਨੂੰ ਵੀ ਪੂਰਾ ਕਰਨਗੇ ਔਰ ਇੱਥੇ ਰਹਿ ਕੇ ਹੀ ਤੁਸੀਂ ਇੱਕ ਚੰਗਾ ਜੀਵਨ ਵੀ ਜਿਹੜਾ ਆ ਉਹ ਜੀ ਸਕੋਗੇ। ਹਾਲੇਲੂਇਆ। ਸੋ ਪਰਮੇਸ਼ਵਰ ਦੀ ਵਡਿਆਈ ਹੋਵੇ। ਇੱਕ ਵਾਰੀ ਫਿਰ ਤੋਂ ਸਾਰਿਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਸੋ ਅੱਜ ਅਸੀਂ ਆਜ਼ਾਦੀ ਦੇ ਬਾਰੇ ਵਿੱਚ ਹੀ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਜਾਣਦੇ ਹੋ, ਪ੍ਰਭੂ ਯਿਸੂ ਮਸੀਹ ਵਰਗਾ ਫਰੀਡਮ ਫਾਈਟਰ ਇਸ ਦੁਨੀਆ ਉੱਤੇ ਕੋਈ ਨਹੀਂ ਹੋਇਆ। ਪ੍ਰਭੂ ਯਿਸੂ ਮਸੀਹ ਵਰਗਾ ਆਜ਼ਾਦੀ ਘੁਲਾਟੀਆ, ਪ੍ਰਭੂ ਯਿਸੂ ਮਸੀਹ ਵਰਗਾ ਆਜ਼ਾਦੀ ਦਿਵਾਉਣ ਵਾਲਾ ਯੋਧਾ ਇਸ ਦੁਨੀਆ ਉੱਤੇ ਕੋਈ ਨਹੀਂ ਹੋਇਆ। ਹਾਂ, ਅਸੀਂ ਸਲੂਟ ਕਰਦੇ ਹਾਂ ਉਹਨਾਂ ਸਾਰੇ ਯੋਧਿਆਂ ਨੂੰ ਜਿਨ੍ਹਾਂ ਨੇ ਆਪਣੇ ਦੇਸ਼ ਦੇ ਲਈ ਜਾਨਾਂ ਕੁਰਬਾਨ ਕੀਤੀਆਂ, ਪਰ ਅਸੀਂ ਗੱਲ ਕਰ ਰਹੇ ਹਾਂ ਆਤਮਿਕ ਯੁੱਧ ਦੇ ਵਿੱਚ, ਆਤਮਿਕ ਫੀਲਡ ਦੀ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਕਿਸੇ ਇੱਕ ਦੇਸ਼ ਦੀ ਆਜ਼ਾਦੀ ਦੇ ਲਈ ਨਹੀਂ, ਪਰ ਇਸ ਜਗਤ ਦੇ ਹਰੇਕ ਨਾਗਰਿਕ ਦੀ, ਹਰੇਕ ਇਨਸਾਨ ਦੀ ਆਜ਼ਾਦੀ ਦੇ ਲਈ ਆਪਣੇ ਆਪ ਨੂੰ ਸਲੀਬ ਉੱਤੇ ਜਾਣ ਦੇ ਲਈ ਦੇ ਦਿੱਤਾ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਨੇ ਇਹ ਨਹੀਂ ਦੇਖਿਆ ਕਿ ਇਹ ਸਿਰਫ ਭਾਰਤ ਦੇ ਆ, ਇਹ ਪਾਕਿਸਤਾਨ ਦੇ ਆ, ਇਹ ਅਮਰੀਕਨ ਆ, ਇਹ ਕੈਨੇਡੀਅਨ ਆ, ਪਰ ਪ੍ਰਭੂ ਯਿਸੂ ਮਸੀਹ ਆਜ਼ਾਦ ਹੋਏ ਹਰੇਕ ਉਸ ਵਿਅਕਤੀ ਦੇ ਲਈ ਜਿਹੜਾ ਪਾਪ ਤੋਂ ਆਜ਼ਾਦ ਹੋਣਾ ਚਾਹੁੰਦਾ ਆ। ਸੋ ਹਮੇਸ਼ਾ ਪ੍ਰਭੂ ਯਿਸੂ ਮਸੀਹ ਦੇ ਇਸ ਬਲੀਦਾਨ ਨੂੰ ਸਾਨੂੰ ਆਪਣੇ ਦਿਲ ਦੇ ਵਿੱਚ ਯਾਦ ਰੱਖਣ ਦੀ ਜ਼ਰੂਰਤ ਆ ਕਿ ਪ੍ਰਭੂ ਯਿਸੂ ਮਸੀਹ ਮੇਰੇ ਲਈ ਬਲੀਦਾਨ ਹੋਏ ਆ। ਹਾਲੇਲੂਇਆ। ਹਰੇਕ ਵਿਅਕਤੀ ਨੂੰ ਇਹ ਗੱਲ ਚੇਤੇ ਰੱਖਣੀ ਚਾਹੀਦੀ ਆ, ਕਿਹੜੀ? ਕਿ ਪ੍ਰਭੂ ਯਿਸੂ ਮਸੀਹ ਮੇਰੀ ਆਜ਼ਾਦੀ ਦੇ ਲਈ ਬਲੀਦਾਨ ਹੋਏ ਆ। ਜੇ ਅਸੀਂ ਯਾਦ ਰੱਖਾਂਗੇ ਤਾਂ ਹੀ ਅਸੀਂ ਆਨਰ ਕਰ ਸਕਦੇ, ਤਾਂ ਹੀ ਅਸੀਂ ਰਿਸਪੈਕਟ ਦੇ ਸਕਦੇ ਆ, ਇੱਜ਼ਤ ਦੇ ਸਕਦੇ ਆ। ਪਰ ਜੇ ਅਸੀਂ ਆਜ਼ਾਦ ਹੀ ਨਹੀਂ ਰੱਖਿਆ, ਫਿਰ ਅਸੀਂ ਮੂੰਹ ਦੇ ਨਾਲ ਤਾਂ ਕਹਿ ਸਕਦੇ ਹਾਂ ਕਿ ਪ੍ਰਭੂ ਤੇਰੀ ਵਡਿਆਈ ਹੋਵੇ, ਪਰ ਦਿਲ ਤਾਂ ਉਹ ਵਡਿਆਈ ਦੇ ਹੀ ਨਹੀਂ ਰਿਹਾ। ਪਰ ਜੇ ਤੁਹਾਡੇ ਦਿਲ ਦੇ ਵਿੱਚ ਇਹ ਅਹਿਸਾਸ ਹੋਏਗਾ ਕਿ ਅੱਜ ਜਿਹੜੀ ਆਜ਼ਾਦੀ ਮੈਨੂੰ ਮਿਲੀ ਆ, ਉਹ ਆਜ਼ਾਦੀ ਪ੍ਰਭੂ ਯਿਸੂ ਮਸੀਹ ਦੇ ਦੁਆਰਾ ਦਿੱਤੀ ਗਈ ਆ, ਮੈਨੂੰ ਇਹ ਆਜ਼ਾਦੀ ਦੇਣ ਦੇ ਲਈ ਪ੍ਰਭੂ ਯਿਸੂ ਮਸੀਹ ਜੀ ਸਲੀਬ ਦੇ ਉੱਤੇ ਬਲੀਦਾਨ ਹੋਏ। ਜੇ ਇਹ ਗੱਲ ਤੁਹਾਡੇ ਦਿਲ ਵਿੱਚ ਹੋਏਗੀ ਨਾ, ਹਰ ਵੇਲੇ ਤੁਸੀਂ ਪ੍ਰਭੂ ਯਿਸੂ ਮਸੀਹ ਨੂੰ ਇੱਜ਼ਤ ਦਿਓਗੇ, ਹਰ ਵੇਲੇ ਤੁਸੀਂ ਪਰਮੇਸ਼ਵਰ ਦਾ ਧੰਨਵਾਦ ਕਰੋਗੇ।
ਯੋਹੰਨਾ ਦੀ ਕਿਤਾਬ ਉਹਦਾ 8 ਨੰਬਰ ਅਧਿਆਏ ਤੇ ਉਹਦੀ 32 ਨੰਬਰ ਪੰਕਤੀ 'ਚ ਇਦਾਂ ਲਿਖਿਆ ਆ, ਕਹਿੰਦਾ ਤੁਸੀਂ ਸੱਚਾਈ ਨੂੰ ਜਾਣੋ ਅਤੇ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਹਾਲੇਲੂਇਆ।